ਇਹਨਾਂ ਨੇ ਇੱਕ ਵਾਰੀ ਪਿੱਛੇ ਖਿਲਾਰ ਕੇ ਵੀ ਦੇਖੇ ਕੋਈ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ?
ਤੇ ਦੱਸੋ, ਮੈਂ ਕਿਹਾ ਗਾੜੀ ਲਾਰੈਂਸ ਰੋਡ
ਉਹ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ।
ਬਾਬਾ ਜੀ ਦੱਸੋ, ਇਹ ਕਿਹੜੀ ਗੱਲੋਂ
ਕਰਨ ਅਸੀਂ ਹੌਲੀ ਹੌਲੀ ਡਰਾਈਵ ਕਰਨੀ ਆ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੌਲਾ ਨਹੀਂ ਸੀ ਪਾਣਾ। ਬਾਹਰ ਆ ਕੇ ਸਾਰਿਆਂ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇਰੇ ਚਪੇੜ ਮਾਰਨੀ। ਇਹ ਕੌਣ ਹੁੰਦਾ ਸਾਡੇ? ਮੇਰੀ ਗੱਲ ਸੁਣ, ਤੂੰ ਸਰਦਾਰ ਬੰਦਾ, ਸਾਡੇ ਰੱਬ ਨੇ ਚਪੇੜਾਂ ਮਾਰੀਆਂ ਵੇ, ਸਾਡੇ ਰੱਬ ਨੇ ਐਸੀਆਂ ਚਪੇੜਾਂ ਮਾਰੀਆਂ, ਨਾ ਅਸੀਂ ਬੰਦਿਆਂ ਚੋਂ, ਨਾ ਅਸੀਂ ਜਨਾਨਿਆਂ ਚੋਂ, ਨਾ ਅਸੀਂ ਕੁੜੀਆਂ ਚੋਂ, ਨਾ ਅਸੀਂ ਬੁੱਢੀਆਂ ਚੋਂ, ਵੇ ਅਸੀਂ ਤਾਂ ਹੈ ਹੀ ਖੁਸਰੇ ਆ, ਅਸੀਂ ਤਾਂ ਹੈ ਹੀ ਖੁਸਰੇ।
ਚਲੋ ਕਹਿ ਦਿੰਦੇ, ਚਲੋ ਸੌਰੀ ਬਾਬਾ ਜੀ,
ਗਲਤੀ ਮੰਨੀ ਜਾਂਦੀ ਆ।
ਚਲੋ ਮੰਨ ਲਈ ਬਾਬਾ ਜੀ, ਚਲੋ।
ਨਹੀਂ, ਜ਼ਿੰਮੇਵਾਰ ਹੈ ਕਿ ਜੇ ਮੇਰੀ ਗਲਤੀ ਨਹੀਂ ਹੋਊਗੀ। ਹਰ ਗੱਲ ਤੇ ਆਪਾਂ ਬਾਹਰ ਕੋਈ ਨਹੀਂ ਜਾਣਾ ਗਲਤ ਹੈ।
ਆਤਮਤ ਗੱਡੀ ਦੇ।
ਇਹ ਗੱਡੀ ਮੈਂ ਕੀ ਵੇਖਾਂ?
ਨੋ ਭਾਜੀ, ਅਸੀਂ ਐਕਟੀਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ।
ਅਭੀ ਇੱਕ ਮਿੰਟ ਦੱਸ ਲੈ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਪਿਛਲੇ ਮੋੜ ਦੀ ਗੱਲ ਆ।
ਅੱਗੇ ਆ ਕੇ ਰੋਕਿਆ ਜੀ।
ਕਰ ਲੋ ਸਾਰਾ, ਕਰ ਲੋ।
ਉਹ ਬਾਹਰ ਤੇ ਮਾਂ ਮੋਟਰਸਾਈਕਲ
ਅੱਗੋਂ ਸਾਨੂੰ ਕਹਿੰਦੇ ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ। ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਚਪੇੜ ਮਾਰਨੀ। ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ, ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਸੁੱਖ ਮੰਗਦੇ ਜੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ?
ਨਹੀਂ, ਗੱਲਾਂ ਕੌਣ ਕਰਨ
ਆਪਣੀ ਗਲਤੀ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਤੂੰ ਸਰਦਾਰ ਆ, ਕੁਫਰ ਨਾ ਤੋਲ।
ਮੈਂ ਕੁਫਰ ਨਹੀਂ ਕਰਦਾ, ਬੱਚਾ
ਕੁਫਰ ਤੋਲ ਦੇ ਤੁਸੀਂ ਇੰਨੀ ਗੱਲ ਫਿਰ ਨਹੀਂ ਕਹੀ ਚਪੇੜ ਮਾਰਨੀ। ਤੁਸੀਂ ਉਧਰੋਂ ਸਾਨੂੰ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਮੈਂ।
ਚੰਗੇ ਭਲੇ।
ਕੀ ਕਹਿੰਦੇ, ਕੀ ਕਹਿੰਦੇ?